ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਦੋ ਹਜ਼ਾਰ ਗਿਆਰਾਂ ਦੇ ਪੇਅ ਕਮਿਸ਼ਨ ਅਨੁਸਾਰ ਚੁਤਾਲੀ ਸੌ ਗਰੇਡ ਪੇ ਪ੍ਰਾਪਤ ਕਰਨ ਵਾਲੇ ਅਧਿਆਪਕਾਂ ਲਈ ਵੱਡੀ ਖਬਰ, ਸਰਕਾਰ ਨੇ ਮੰਗੀ ਇਹ ਸੂਚਨਾ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਪੰਜਾਬ ਰਾਜ ਅਧੀਨ ਆਉਂਦੇ ਸਰਕਾਰੀ ਸਕੂਲ ਸਕੂਲਾਂ ਵਿੱਚ ਪੰਜਵੇਂ ਤਨਖਾਹ ਕਮਿਸ਼ਨ ਉਪਰੰਤ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਸੀ ਐਡ ਈ ਸੀ ਐਡ ਵੀ ਕਾਡਰ ਨੂੰ ਦਿੱਤੇ ਗ੍ਰੇਡਾਂ ਦੇ ਵਿੱਤੀ ਬੋਝ ਸੰਬੰਧੀ ਪੰਜਾਬ ਸਰਕਾਰ ਵੱਲੋਂ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਸੀ ਐਡ ਵੀ ਕਾਡਰ ਨੂੰ ਦਸ ਹਜ਼ਾਰ ਤਿੰਨ ਸੌ, ਚੌਂਤੀ ਹਜ਼ਾਰ ਅੱਠ ਸੌ ਪਲੱਸ ਚੁਤਾਲੀ ਸੌ ਦਾ ਗ੍ਰੇਡ ਦਿੱਤਾ ਗਿਆ ਸੀ। ਜ਼ਿਲ੍ਹੇ ਦੇ ਸਮੂਹ ਸਕੂਲਾਂ ਵੱਲੋਂ ਸੀ ਐਡ ਵੀ ਟੀਚਰਾਂ ਨੂੰ ਇਸ ਗ੍ ਇਹ ਗ੍ਰੇਡ ਦਿੱਤਾ ਗਿਆ ਅਤੇ ਉਹਨਾਂ ਦੀਆਂ ਤਨਖਾਹਾਂ ਕਢਵਾਈਆਂ ਜਾਂਦੀਆਂ ਰਹੀਆਂ ਹਨ। ਹੁਣ ਵਿਭਾਗ ਵੱਲੋਂ ਇਹ ਸੂਚਨਾ ਦੀ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਇਹ ਗ੍ਰੇਡ ਦੇਣ ਨਾਲ ਸਰਕਾਰ 'ਤੇ ਕਿੰਨਾ ਵਿੱਤੀ ਬੋਝ ਪਿਆ ਹੈ। ਇਹ ਸੂਚਨਾ ਮਿਤੀ ਇੱਕ ਦਸ ਦੋ ਹਜ਼ਾਰ ਗਿਆਰਾਂ ਤੋਂ ਇਕੱਤੀ ਦਸ ਦੋ ਹਜ਼ਾਰ ਤੇਈ ਤੱਕ ਦੀ ਮੰਗੀ ਗਈ ਹੈ। ਇਸ ਲਈ ਆਪ ਨੂੰ ਲਿਖਿਆ ਜਾਂਦਾ ਹੈ ਕਿ ਹੇਠ ਲਿਖੇ ਪ੍ਰੋਫਾਰਮੇ ਵਿੱਚ ਆਪ ਦੇ ਸਕੂਲ ਅਤੇ ਆਪ ਨਾਲ ਕੰਪਲੈਕਸ ਮਿਡਲ ਸਕੂਲਾਂ ਵਿੱਚ ਕੰਮ ਕਰ ਰਹੇ ਜਾਂ ਸੇਵਾ ਨਿਵਰਤ ਹੋ ਚੁੱਕੇ ਕਰਮਚਾਰੀਆਂ ਸੰਬੰਧੀ ਸੂਚਨਾ ਤਿਆਰ ਕਰਕੇ ਮਿਤੀ ਅਠਾਰਾਂ ਇੱਕ ਦੋ ਹਜ਼ਾਰ ਚੌਵੀ ਤੱਕ ਹਰ ਹਾਲਾਤ ਵਿੱਚ ਇਸ ਦਫ਼ਤਰ ਵਿਖੇ ਈਮੇਲ ਰਾਹੀਂ ਪੁੱਜਦੀ ਕੀਤੀ ਜਾਵੇ।